ਹਾਲੇਲੂਇਆ, ਪ੍ਰੇਜ਼ the Lord. ਪਰਮੇਸ਼ਰ ਦਾ ਧੰਨਵਾਦ ਇੱਕ ਵਾਰੀ ਫਿਰ ਉਸ ਖੁਦਾ ਦੇ ਜੀਵਤ ਵਚਨ ਦੇ ਲਈ, ਜਿਸ ਪਰਮੇਸ਼ਰ ਨੇ ਸਾਨੂੰ ਇਹ ਸਮਾਂ ਦਿੱਤਾ ਕਿ ਇੱਕ ਵਾਰੀ ਫਿਰ ਅਸੀਂ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ 'ਚ ਇਕੱਠੇ ਹੋ ਸਕੀਏ। ਅਸੀਂ ਯੀਸ਼ੂ ਦੇ ਨਾਂ 'ਚ ਅੱਜ ਦੇ ਵਚਨ ਨੂੰ ਸ਼ੁਰੂ ਕਰਦੇ ਹਾਂ। ਤੋ ਮੈਂ ਵਿਸ਼ਵਾਸ ਕਰਦਾ ਕਿ ਜਿੰਨੇ ਲੋਕ ਅੱਜ ਦੇ ਪਵਿੱਤਰ ਵਚਨ ਨੂੰ ਸੁਣਨਗੇ, ਉਹ ਆਸ਼ੀਸ਼ ਕੀਤੇ ਜਾਣਗੇ, ਬਰਕਤ ਪਾਉਣਗੇ। ਔਰ ਅੱਜ ਦਾ ਜੋ ਵਚਨ ਹੈ, ਨਵਾਂ ਯਰੂਸ਼ਲਮ। ਅਸੀਂ ਅੱਜ ਦੇ ਨਵੇਂ ਯਰੂਸ਼ਲਮ ਦੇ ਬਾਰੇ ਖੁਦਾ ਜੀ ਦੇ ਕਲਾਮ ਦੇ ਚੋਂ ਸਿੱਖਾਂਗੇ। ਔਰ ਜਦੋਂ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਪੜ੍ਹਦੇ ਹਾਂ ਔਰ ਜਦੋਂ ਅਸੀਂ ਪ੍ਰਕਾਸ਼ ਦੀ ਪੋਥੀ ਔਰ ਉਹਦਾ ਇੱਕੀ ਬਾਬ, ਉਹਦੇ ਇੱਕ ਵਚਨ ਤੋਂ ਅੱਠ ਵਚਨ ਤੱਕ ਪੜ੍ਹਦੇ ਹਾਂ, ਤਾਂ ਉੱਥੇ ਅਸੀਂ ਨਵੀਂ ਧਰਤੀ, ਨਵੇਂ ਆਕਾਸ਼ ਦੇ ਬਾਰੇ ਦੇਖਦੇ ਹਾਂ। ਵਚਨ 'ਚ ਲਿਖਿਆ ਕਿ ਪਰਮੇਸ਼ਰ ਨੇ ਨਵੀਂ ਧਰਤੀ ਤੇ ਨਵੇਂ ਆਕਾਸ਼ ਨੂੰ ਬਣਾਇਆ। ਲਿਖਿਆ, ਪਹਿਲਾ ਆਕਾਸ਼ ਤੇ ਪਹਿਲੀ ਧਰਤੀ ਜਾਂਦੀ ਰਹੀ। ਔਰ ਵਚਨ 'ਚ ਲਿਖਿਆ ਮੈਂ ਵਚਨ 'ਚ ਲਿਖਿਆ, ਮੈਂ ਨਵੇਂ ਯਰੂਸ਼ਲਮ ਨੂੰ ਇਉਂ ਤਿਆਰ ਕੀਤਾ ਹੋਇਆ ਵੇਖਿਆ, ਜਿਵੇਂ ਲਾੜੀ ਨੇ ਆਪਣੇ ਲਾੜੇ ਲਈ ਆਪਣੇ ਆਪ ਨੂੰ ਤਿਆਰ ਕੀਤਾ ਹੈ। ਹਾਲੇਲੂਇਆ। ਨੂੰ ਨਵੇਂ ਯਰੂਸ਼ਲਮ ਲਈ ਤਿਆਰ ਕੀਤਾ ਹੈ। ਨਵਾਂ ਯਰੂਸ਼ਲਮ ਕੀ ਹੈ? ਪਰਮੇਸ਼ਰ ਦੇ ਵਚਨ ਦੇ ਵਿੱਚ ਅਸੀਂ ਨਵੇਂ ਯਰੂਸ਼ਲਮ ਦੇ ਬਾਰੇ ਜਦੋਂ ਦੇਖਦੇ ਹਾਂ, ਨਵਾਂ ਯਰੂਸ਼ਲਮ ਹੈ ਸਵਰਗ। ਔਰ ਬਾਈਬਲ ਦੇ ਅੰਦਰ ਜਦੋਂ ਅਸੀਂ ਖੁਦਾ ਦੇ ਕਲਾਮ ਨੂੰ ਅਸੀਂ ਪੜ੍ਹਦੇ ਹਾਂ, ਬਹੁਤ ਸਾਰੇ ਲੋਕ ਅੱਜ ਜਿਹੜਾ ਪਰਮੇਸ਼ਰ ਨੇ ਦੋ ਹਜ਼ਾਰ ਪੱਚੀ ਤੁਹਾਡੀ ਜ਼ਿੰਦਗੀ 'ਚ ਦਿੱਤਾ ਵਾ, ਉਹ ਪਰਮੇਸ਼ਰ ਨੇ ਇਸ ਕਰਕੇ ਦਿੱਤਾ ਕਿ ਜੇ ਤੁਸੀਂ ਅਜੇ ਤੱਕ ਆਪਣੇ ਆਪ ਨੂੰ ਨਵੇਂ ਯਰੂਸ਼ਲਮ ਲਈ ਤਿਆਰ ਨਹੀਂ ਕੀਤਾ, ਤੇ ਤੁਸੀਂ ਆਪਣੇ ਆਪ ਨੂੰ ਨਵੀਂ ਯਰੂਸ਼ਲਮ ਲਈ ਤਿਆਰ ਕਰੀਏ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਜੀ ਦਾ ਵਚਨ ਸਾਨੂੰ ਸਿਖਾਉਂਦਾ ਵਾ ਕਿ ਅਸੀਂ ਸਾਰੇ ਧਰਤੀ ਤੇ ਪਰਦੇਸੀ ਤੇ ਮੁਸਾਫਰ ਹਾਂ। ਹਾਲੇਲੂਇਆ। ਤੋ ਇੱਕ ਬਾਈਬਲ ਖੁਦਾ ਜੀ ਦਾ ਕਲਾਮ, ਜਦੋਂ ਅਸੀਂ ਪਰਮੇਸ਼ਰ ਜੀ ਦੇ ਵਚਨ ਪੜ੍ਹਦੇ ਹਾਂ ਤੇ ਯੀਸ਼ੂ ਮਸੀਹ ਦਾ ਆਉਣ ਦੇ ਬਾਰੇ ਅਸੀਂ ਕਈ ਵਚਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਯੀਸ਼ੂ ਮਸੀਹ ਨੇ ਆਪਣੇ ਆਉਣ ਦੇ ਬਾਰੇ ਗੱਲ ਕੀਤੀ ਹੈ, ਉਹਨਾਂ ਦੀ ਵਾਪਸੀ ਹੋ ਰਹੀ ਹੈ, ਉਹਨਾਂ ਦੀ ਆਉਣ ਦੀ ਗੱਲ ਕੀਤੀ ਹੈ ਕਿ ਮੈਂ ਫਿਰ ਦੁਬਾਰਾ ਆਵਾਂਗਾ। ਜਦੋਂ ਤੁਸੀਂ ਰਸੂਲਾਂ ਦੀ ਕਿਤਾਬ ਔਰ ਉਹਦਾ ਦੋ ਬਾਬ, ਉਹਦਾ ਇੱਕ ਬਾਬ, ਉਹਦੇ ਦਸ ਗਿਆਰਾਂ ਵਚਨ ਪੜ੍ਹੋਗੇ, ਤਾਂ ਉੱਥੇ ਜਦੋਂ ਯੀਸ਼ੂ ਮਸੀਹ ਲਿਖਿਆ ਅਚਾਨਕ ਬੱਦਲਾਂ ਵਿੱਚ ਉਠਾਏ ਗਏ।
ਤੇ ਲਿਖਿਆ ਸਵਰਗ ਦੇ ਵੱਲ ਜਿਹੜੇ ਗਲੀਲੀ ਲੋਕ ਸੀ, ਉਹ ਅਸਮਾਨ ਦੇ ਵੱਲ ਤੱਕ ਰਹੇ ਸੀ ਕਿ ਫਿਰ ਯਿਸੂ ਮਸੀਹ ਹੁਣੇ ਵਾਪਸ ਬੱਦਲਾਂ ਤੋਂ ਆਏਗਾ। ਤੋ ਕਲਾਮ 'ਚ ਲਿਖਿਆ ਕਿ ਉਸ ਸਵਰਗਦੂਤਾਂ ਨੇ ਕਿਹਾ, ਹੇ ਗਲੀਲੀ ਪੁਰਖੋ, ਜਿਵੇਂ ਤੁਸੀਂ ਯੀਸ਼ੂ ਨੂੰ ਉੱਪਰ ਜਾਂਦਿਆਂ ਦੇਖਿਆ ਹੈ, ਐਵੇਂ ਉਹ ਵਾਪਸ ਆਏਗਾ। ਹਾਲੇਲੂਇਆ। ਤੋ ਪਰਮੇਸ਼ਰ ਦੇ ਬੱਚੋ, ਬਾਈਬਲ ਖੁਦਾਵੰਦ ਯੀਸ਼ੂ ਮਸੀਹ ਦੇ ਆਉਣ ਦੀ ਵਾਪਸੀ ਦੀ ਗੱਲ ਤੇ ਬਾਈਬਲ ਜਿਹੜੀ ਹੈ ਖੁਦਾਵੰਦ ਯੀਸ਼ੂ ਮਸੀਹ ਦੇ ਆਉਣ ਦੇ ਵਾਪਸੀ ਦੀ ਗੱਲ ਕਰਦੀ ਹੈ। ਔਰ ਉਹਨਾਂ ਦੇ ਵਾਪਸੀ ਦੇ ਨਾਲ, ਆਉਣ ਦੇ ਨਾਲ ਕੀ ਹੋਵੇਗਾ? ਜਦੋਂ ਅਸੀਂ ਬਾਈਬਲ ਖੁਦਾ ਜੀ ਦੇ ਕਲਾਮ ਨੂੰ ਮਨਨ ਕਰਦੇ ਹਾਂ, ਤੋ ਜਦੋਂ ਤੁਸੀਂ ਪਹਿਲਾ ਤਸਲੂਕੀਆਂ ਉਹਦਾ ਚਾਰ ਉਹਦੇ ਤੇਰਾਂ ਵਿੱਚ ਵੀ ਲਿਖਿਆ ਕਿ ਹੇ ਪਿਆਰੋ, ਪੌਲੁਸ ਕਹਿੰਦਾ, ਹੇ ਭਰਾਵੋ, ਮੈਂ ਪਰਮੇਸ਼ਰ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਹੋਰਨਾਂ ਦੀ ਤਰ੍ਹਾਂ ਸ਼ੋਕ ਨਾ ਕਰੋ ਜਿਨ੍ਹਾਂ ਨੂੰ ਨਹੀਂ ਹੈ। ਲਿਖਿਆ ਜਿਵੇਂ ਮਸੀਹ ਮਰਿਆ ਔਰ ਕਬਰ ਦੇ ਵਿੱਚ ਦਫਨਾਇਆ ਗਿਆ, ਉਹ ਜੀ ਉੱਠਿਆ, ਤੇ ਲਿਖਿਆ ਐਵੇਂ ਜਿਹੜੇ ਮਸੀਹ ਦੇ ਚ ਹੋ ਕੇ ਮੋਏ ਹਨ, ਉਹ ਵੀ ਮਸੀਹ ਦੇ ਆਉਣ ਦੇ ਨਾਲ ਜੀ ਉੱਠਣਗੇ। ਔਰ ਲਿਖਿਆ ਜਿਹੜੇ ਮਸੀਹ ਦੇ ਚ ਸੁੱਤੇ ਪਏ ਨੇ, ਉਹ ਜਾਗ ਉੱਠਣਗੇ। ਹਾਲੇਲੂਇਆ। ਜਦੋਂ ਯਿਸੂ ਮਸੀਹ ਬੱਦਲਾਂ ਉੱਤੇ ਪ੍ਰਗਟ ਹੋਵੇਗਾ, ਮਹਾਦੂਤ ਦੀ ਆਵਾਜ਼ ਦੀ ਤੁਰੀ, ਪਰਮੇਸ਼ਰ ਦੀ ਤੁਰੀ ਨਾਲ, ਦੂਤਾਂ ਦੇ ਸਣੇ ਉਹ ਸਵਰਗ ਉੱਤੇ ਪ੍ਰਗਟ ਹੋਵੇਗਾ। ਹਾਲੇਲੂਇਆ। ਤੋ ਕਲਾਮ ਸਾਫ਼ ਕਹਿੰਦਾ ਕਿ ਜਿਹੜੇ ਮਸੀਹ ਵਿੱਚ ਸੁੱਤੇ ਪਏ ਨੇ, ਪਹਿਲਾਂ ਜਾਗ ਉੱਠਣਗੇ। ਫਿਰ ਪਰਮੇਸ਼ਰ ਜੀ ਦੇ ਵਚਨ 'ਚ ਲਿਖਿਆ, ਜੋ ਅਸੀਂ ਬਾਕੀ ਜਿਉਂਦੇ ਹਾਂ, ਹੋਰ ਦੇ ਹੋਰ ਹੋ ਕੇ ਉਹਦੇ ਨਾਲ ਸਵਰਗ ਦੇ ਰਾਜ ਵਿੱਚ ਉਠਾਏ ਜਾਵਾਂਗੇ। ਤੋ ਪਰਮੇਸ਼ਰ ਦਾ ਜਿਹੜਾ ਕਲਾਮ ਹੈ, ਪਰਮੇਸ਼ਰ ਦਾ ਜਿਹੜਾ ਵਚਨ ਹੈ, ਯਿਸੂ ਮਸੀਹ ਦੇ ਵਾਪਸੀ ਆਉਣ ਦੇ ਨਾਲ ਜਿਹੜੇ ਮੁਰਦੇ ਜ਼ਿੰਦਾ ਹੋਣਗੇ, ਜਿਹੜੇ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਦੇ, ਇਮਾਨਦਾਰੀ ਨਾਲ ਚੱਲਦੇ, ਰੂਹ ਤੇ ਸੱਚਾਈ ਨਾਲ ਚੱਲਦੇ ਆ, ਕਲਾਮ ਦੇ ਵਿੱਚ ਲਿਖਿਆ ਉਹ ਹੋਰ ਦੇ ਹੋਰ ਹੋ ਕੇ ਉਹ ਉਠਾਏ ਜਾਣਗੇ। ਹਾਲੇਲੂਇਆ। ਤੋ ਯਿਸੂ ਮਸੀਹ ਜਦੋਂ ਆਏਗਾ ਤਾਂ ਕਈ ਤਰ੍ਹਾਂ ਦੀ ਦੁਰਘਟਨਾ ਵੀ ਹੋਣਗੀਆਂ, ਕਿਉਂਕਿ ਕਲਾਮ 'ਚ ਲਿਖਿਆ ਦੋ ਜਣੀਆਂ ਚੱਕੀਆਂ ਪੀਂਹਦੀਆਂ ਹੋਣਗੀਆਂ। ਇੱਕ ਵਚਨ 'ਚ ਲਿਖਿਆ ਦੋ ਜਣੇ ਖੇਤ ਵਿੱਚ ਹੋਣਗੇ, ਇੱਕ ਚੁੱਕਿਆ ਜਾਏਗਾ, ਇੱਕ ਛੱਡਿਆ ਜਾਏਗਾ। ਲਿਖਿਆ ਦੋ ਜਣੇ ਛੱਤ ਦੇ ਉੱਤੇ ਹੋਣਗੇ, ਇੱਕ ਛੱਡਿਆ ਜਾਏਗਾ, ਇੱਕ ਲਿਆ ਜਾਏਗਾ। ਤੋ ਵਚਨ 'ਚ ਲਿਖਿਆ ਦੋ ਜਣੇ ਚੱਕੀਆਂ ਪੀਂਹਦੀਆਂ ਹੋਣਗੀਆਂ, ਇੱਕ ਲਈ ਜਾਏਗੀ, ਇੱਕ ਛੱਡੀ ਜਾਏਗੀ। ਤੋ ਅੱਜ ਬਹੁਤ ਸਾਰੇ ਲੋਕਾਂ ਨੇ ਆਪਣੇ ਆਪ ਨੂੰ ਜੇ ਜਿਸੀ ਬਹੁਤ ਸਾਰੇ ਜਿਹੜੇ ਜਹਾਜ਼ ਚਲਾਉਣ ਵਾਲੇ ਪਾਇਲਟ ਹਨ, ਉਹਦੇ ਵਿੱਚ ਵੀ ਦੋ ਜਣਿਆਂ ਨੂੰ ਬਾਈਬਲ ਦੇ ਆਧਾਰ ਤੇ ਦੋ ਜਣੇ ਹੁੰਦੇ ਆ, ਕਿਉਂਕਿ ਬਾਈਬਲ 'ਚ ਲਿਖਿਆ ਇੱਕ ਵਿਸ਼ਵਾਸੀ ਚੁੱਕਿਆ ਜਾਏਗਾ, ਛੱਡਿਆ ਜਾਏਗਾ। ਉਹਨਾਂ ਨੇ ਇਸ ਕਰਕੇ ਪਾਇਲਟ ਦੋ ਹਵਾਈ ਜਹਾਜ਼ਾਂ ਦੇ ਅੰਦਰ ਰੱਖੇ ਆ, ਹਵਾਈ ਜਹਾਜ਼ਾਂ ਦੇ ਰੱਖੇ ਕਿ ਜਦੋਂ ਯਿਸੂ ਮਸੀਹ ਆਵੇ ਔਰ ਜੇ ਇੱਕ ਚੁੱਕਿਆ ਵੀ ਹੈ, ਦੂਜਾ ਉਸ ਨੂੰ ਸੰਭਾਲੇਗਾ। ਹਾਲੇਲੂਇਆ। ਜੇ ਦੋਨੇ ਵਿਸ਼ਵਾਸੀ ਹੋਏ ਤੇ ਦੋ ਹੀ ਜਿਹੜੇ ਯਿਸੂ ਮਸੀਹ ਦੇ ਨਾਲ ਸਵਰਗ ਦੇ ਰਾਜ ਦੇ ਵਿੱਚ ਉਠਾਏ ਜਾਣਗੇ। ਔਰ ਖੁਦਾ ਦੇ ਬੱਚੋ, ਇਹਨਾਂ ਦਿਨਾਂ 'ਚ ਆਪਣੇ ਆਪ ਨੂੰ ਪਰਮੇਸ਼ਰ ਦੇ ਰਾਜੇ ਲਈ ਤਿਆਰ ਕਰਨਾ ਹੈ, ਕਿਉਂਕਿ ਕਲਾਮ ਕਹਿੰਦਾ ਵਾ ਕਿ ਨਵੀਂ ਧਰਤੀ ਤੇ ਨਵਾਂ ਆਕਾਸ਼ ਦੀ ਪਰਮੇਸ਼ਰ, ਪਹਿਲਾ ਆਕਾਸ਼ ਤੇ ਪਹਿਲੀ ਧਰਤੀ ਜਾਂਦੇ ਰਹਿਣਗੇ। ਪਰਮੇਸ਼ਰ ਸਭ ਕੁਝ ਦੁਬਾਰਾ ਨਵਾਂ ਕਰੇਗਾ। ਹਾਲੇਲੂਇਆ। ਔਰ ਪ੍ਰਭੂ ਯਿਸੂ ਆਪਣੀ ਕਲੀਸਿਆ ਨੂੰ, ਆਪਣੇ ਲੋਕਾਂ ਨੂੰ ਲੈਣ ਵਾਸਤੇ ਦ- ਕਈ ਦੁਰਘਟਨਾ ਹੋਣਗੀਆਂ। ਜੇ ਦੋ ਜਣੇ ਮੋਟਰਸਾਈਕਲ ਤੇ, ਇੱਕ ਜਣਾ ਉਠਾਇਆ ਜਾਏਗਾ, ਇੱਕ ਛੱਡਿਆ ਜਾਏਗਾ। ਦੋ ਜਣੇ ਜੇ ਗੱਡੀ ਚਲਾਉਂਦੇ ਆ, ਇੱਕ ਵਿਸ਼ਵਾਸੀ ਆ, ਇੱਕ ਉਠਾਇਆ ਜਾਏਗਾ, ਇੱਕ ਛੱਡਿਆ ਜਾਏਗਾ। ਕਈ ਦੁਰਘਟਨਾਵਾਂ ਹੀ ਹੋਣਗੀਆਂ। ਔਰ ਖੁਦਾ ਦੇ ਬੱਚੋ, ਅੱਜ ਬਹੁਤ ਸਾਰੇ ਲੋਕ ਹੈ ਯਿਸੂ ਮਸੀਹ ਦੇ ਕਲਾਮ ਤੇ, ਉਹਦੇ ਵਚਨਾਂ ਦੇ ਉੱਤੇ ਮਨਨ ਨਹੀਂ ਕਰਦੇ, ਧਿਆਨ ਨਹੀਂ ਕਰਦੇ। ਔਰ ਪਰਮੇਸ਼ਰ ਦੇ ਬੱਚੋ, ਬਾਈਬਲ ਖੁਦਾ ਜੀ ਦਾ ਕਲਾਮ ਸੱਚ ਆ ਔਰ ਬਾਈਬਲ 'ਚ ਲਿਖਿਆ ਇਹ ਵਚਨ ਸੱਚ ਹੈ ਤੇ ਮੰਨਣ ਦੇ ਯੋਗ ਆ। ਹਾਲੇਲੂਇਆ। ਅੱਜ ਤੱਕ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦੇ ਵਚਨ ਤੇ ਪ੍ਰਤੀਤ ਕੀਤੀ, ਖੁਦਾ ਦੇ ਕਲਾਮ ਤੇ ਵਿਸ਼ਵਾਸ ਕੀਤਾ, ਪਰਮੇਸ਼ਰ ਨੇ ਉਹਨਾਂ ਦੀ ਜਨਰੇਸ਼ਨ ਨੂੰ, ਉਹਨਾਂ ਦੀਆਂ ਪੀੜ੍ਹੀਆਂ ਨੂੰ ਬਦਲ ਦਿੱਤਾ। ਤੋ ਪਰਮੇਸ਼ਰ ਦੇ ਬੱਚੋ, ਬਾਈਬਲ ਕਹਿੰਦੀ ਕਿ ਨਵੀਂ ਧਰਤੀ ਤੇ ਨਵਾਂ ਆਕਾਸ਼ ਦੀ ਪਰਮੇਸ਼ਰ ਰਚਨਾ ਕਰੇਗਾ ਔਰ ਨਵੀਂ ਧਰਤੀ ਤੇ ਨਵੇਂ ਆਕਾਸ਼ ਦੇ ਵਿੱਚ ਉਹੀ ਲੋਕ ਹੋਣਗੇ ਜਿਨ੍ਹਾਂ ਨੇ ਉਧਾਰ ਪਾਇਆ ਹੈ, ਛੁਟਕਾਰਾ ਪਾਇਆ ਵਾ, ਜਿਨ੍ਹਾਂ ਨੇ ਆਪਣਾ ਜੀਵਨ ਯਿਸੂ ਮਸੀਹ ਨੂੰ ਦਿੱਤਾ ਵਾ। ਬਹੁਤ ਸਾਰੇ ਲੋਕਾਂ ਦੀ ਅੱਜ ਦੇਖੀਏ ਤੇ ਪ੍ਰਤੀਤ ਵਿਸ਼ਵਾਸ ਘਟ ਘਟ ਗਿਆ ਵਾ ਅੰਤ ਦੇ ਸਮੇਂ ਦੇ ਵਿੱਚ। ਬਾਈਬਲ 'ਚ ਲਿਖਿਆ, ਅੰਤ ਦੇ ਸਮੇਂ 'ਚ ਲੋਕਾਂ ਦਾ ਵਿਸ਼ਵਾਸ ਘਟ ਜਾਏਗਾ, ਲੋਕਾਂ ਦੀ ਪ੍ਰਤੀਤ ਘਟ ਜਾਏਗੀ।